ਅੱਜ ਸਾਡੇ ਇਲਾਕੇ ਦੀ ਜਿਹੜੀ ਇੱਕ ਵੱਡੀ ਮੰਗ ਹੈ, ਸਵਾਨ ਨਦੀ ਦੇ ਉੱਤੇ ਭੱਲੜੀ ਤੋਂ ਲੈ ਕੇ ਖੇੜਾ ਕਲਮੋੜ, ਭੰਗਲ, ਮਹਿੰਦਪੁਰ ਤੱਕ ਜਿਹੜਾ ਪੁਲ ਹੈ, ਉਹਦੇ ਜਿਹੜਾ ਕੰਮ ਸ਼ੁਰੂ ਹੋ ਰਿਹਾ। ਇਹ ਪੁਲ ਲਗਭਗ ਸਾਢੇ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਪੰਜ ਸੌ ਗਿਆਰਾਂ ਮੀਟਰ ਲੰਬਾ ਤੇ ਇਸ ਨੂੰ ਜਿਹੜੇ ਅਪਰੋਚ ਰੋਡ ਰੋਡਸ ਨੇ ਛੇ ਕਿਲੋਮੀਟਰ ਦੋਵੇਂ ਪਾਸੇ ਤੋਂ, ਉਹ ਵੀ ਅਠਾਰਾਂ ਫੁੱਟ ਹੋਣਗੀਆਂ। ਇਸ ਦੇ ਨਾਲ ਜਿਹੜੇ ਸਾਡੇ ਆ ਪਿੰਡ ਨੇ, ਖਾਸ ਕਰਕੇ ਖੇੜਾ ਕਲਮੋੜ, ਭੰਗਲਾ, ਮਹਿੰਦਪੁਰ ਤੇ ਮਜਾਰੀ, ਇਹ ਇੱਕ ਤਰੀਕੇ ਨਾਲ ਇਸ ਵਕਤ ਹਿਮਾਚਲ ਸੀ। ਇਹਨਾਂ ਦੀ ਡਾਇਰੈਕਟ ਅਪਰੋਚ ਪੰਜਾਬ ਦੇ ਨਾਲ ਬਿਲਕੁਲ ਨਹੀਂ ਸੀ। ਇੱਕ ਆਰਜੀ ਪੁਲ ਦੇ ਨਾਤੇ ਜਿਹੜਾ ਹੈ ਮੋਟਰਸਾਈਕਲ, ਛੋਟੀ ਗੱਡੀਆਂ ਚੱਲ ਜਾਂਦੀਆਂ ਸੀ, ਪਰ ਜਿਹੜਾ ਇਹਨਾਂ ਲੋਕਾਂ ਦਾ ਜੀਵਨ ਜਿਹੜਾ ਤੇ ਬੜੀ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਇਹ ਪਿੰਡ ਇਹ ਵੀ ਕਦੀ ਕਦੀ ਇਹ ਵੀ ਮੰਗ ਕਰਦੇ ਸੀ, ਸਾਨੂੰ ਤਾਂ ਇਹਦੇ ਨਾਲੋਂ ਵਧੀਆ ਹਿਮਾਚਲ ਨਾਲ ਹੀ ਜੋੜ ਦਿਓ। ਪਰ ਹੁਣ ਉਹ ਜਦੋਂ ਸਿੱਧਾ ਇਹ ਪੁਲ ਬਣਨ ਦੇ ਨਾਲ ਇਹ ਸਿੱਧਾ ਨੰਗਲ ਦੀ ਤੋਂ ਦਸ ਤੋਂ ਪੰਦਰਾਂ ਮਿੰਟ ਦੀ ਦੂਰੀ ਰਹਿ ਜੂਗੀ ਤੇ ਨੰਗਲ ਬਲਾਕ ਵੀ ਨਵਾਂ ਬਣ ਗਿਆ। ਇਹਨਾਂ ਪਿੰਡਾਂ ਦੀ ਵਿਕਾਸ ਦੇ ਵਿੱਚ ਜਿਹੜੀ ਹਨੇਰੀ ਆਊਗੀ, ਖਾਸ ਕਰਕੇ ਇੱਥੇ ਇੰਡਸਟਰੀ ਤੇ ਵੀ ਬਹੁਤ ਜ਼ਿਆਦਾ ਜਿਹੜਾ ਰਾਹ ਪੱਧਰਾ ਹੁੰਦਾ ਜਦੋਂ ਸੜਕਾਂ ਚੌੜੀਆਂ ਹੋ ਗਈਆਂ, ਬ੍ਰਿਜ ਬਣ ਗਿਆ। ਤੁਸੀਂ ਦੇਖ ਸਕਦੇ ਹੋ ਨਾਲ ਹੀ ਬਾਤਲੀ ਨਾਲ ਹੀ ਹੈ, ਉੱਥੇ ਬਹੁਤ ਇੰਡਸਟਰੀ ਹੈ, ਪਰ ਸਾਡੇ ਇਲਾਕੇ 'ਚ ਇੰਡਸਟਰੀ ਨਹੀਂ ਹੈ। ਆਫਟਰ ਦਿਸ ਬ੍ਰਿਜ ਸਾਨੂੰ ਉਮੀਦ ਹੈ ਕਿ ਇੱਥੇ ਇੰਡਸਟਰੀ ਵੀ ਆਊਗੀ, ਰੋਜ਼ਗਾਰ ਦੇ ਸਾਧਨ ਖੁੱਲਣਗੇ ਤੇ ਲੋਕਾਂ ਦਾ ਜਿਹੜਾ ਜੀਵਨ ਹੈ, ਪੂਰੀ ਇਸ ਏਰੀਏ ਦਾ ਜਿਹਨੂੰ ਕਹਿ ਸਕਦੇ ਨਕਸ਼ਾ ਬਦਲ ਦਊਗਾ।